ਆਹ ਦੇਖੋ ਜੀ, ਅੰਗਦ ਸਿੱਧਾ ਫਰੈਸ਼ ਦੁੱਧ ਪੀਂਦਾ ਬਾਲਟੀ ਚੋਂ।
ਸਿੱਧਾ ਹੀ, ਸਿੱਧਾ ਹੀ ਬਾਲਟੀ ਦੁੱਧ।
ਇਹ ਨਾਨਕੇ ਵਾਲੇ ਨੇ ਇਹਦੀ ਆਦਤਾਂ ਖਰਾਬ ਕਰ ਦੇਣੀਆਂ ਨੇ।
ਦੁੱਧ ਵੀ ਸਿੱਧਾ ਹੀ ਪੀ ਦੁੱਧ ਪੈਕ ਕੇ ਬਾਲਟੀ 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 ਵੀ ਸਿੱਧੀ ਪੀ ਬਾਲਟੀ ਚੋਂ।
ਆ ਚੱਕ ਐ ਆਈ ਵਿੰਦਾ ਜੱਟ। ਆਏ ਹਾਏ ਹਾਏ, ਬੱਲੇ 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 ਬੱਲੇ।
ਚੱਕ ਓਏ, ਚੱਕ ਓਏ ਬਾਲਟੀ ਚੋਂ ਮਾਨਿਆ।
ਇਹ ਅੱਜ ਇਹ ਸਾਰਾ ਦਿਨ ਇਹਨੇ ਇਹੋ ਜਿਹੀਆਂ ਹਰਕਤਾਂ ਹੀ ਕੀਤੀਆਂ ਨੇ।
ਮਾਨਿਆ ਬਾਲਟੀ ਦੁੱਧ ਵੀ ਸਿੱਧਾ ਹੀ। ਚੱਕ ਮੱਝ ਚੋਈ ਦਾ।
ਵਾਹ ਬਈ ਵਾਹ।
ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ, ਰਿਪੋਰਟਰ ਸ਼ਰਨਪ੍ਰੀਤ। ਤੇ
ਅਸੀਂ ਰਿਸ਼ਤੇਦਾਰੀਆਂ 'ਚ ਸਾਰਾ ਦਿਨ ਰਿਸ਼ਤੇਦਾਰੀਆਂ 'ਚ ਹੀ ਕੱਢਤਾ।
ਸਾਰਾ ਦਿਨ ਨਹੀਂ ਜੀ, ਅੱਜ ਤਾਂ ਸਿਰਫ ਸ਼ਾਮ ਸ਼ਾਮ ਕੱਢੀ ਹੈਗੀ।
ਮੈਂ ਸਵੇਰੇ ਗਿਆ ਸੀਗਾ ਰਿਸ਼ਤੇਦਾਰਾਂ ਨਾਲ ਗੁਰਦੁਆਰਾ ਸਾਹਿਬ।
ਹਾਂ,
ਅਸੀਂ ਕਈ ਅੱਜ ਦਰਸ਼ਨ ਕਰਕੇ ਆਏ ਆ ਤੇ ਪਿੱਛੇ ਵੀ ਦੇਖੋ ਸਬੱਬ ਨਾਲ ਗੁਰਦੁਆਰਾ ਸਾਹਿਬ ਦੇ ਕੋਲ ਹੀ ਖੜੇ ਆ। ਭਲਵਾਨ ਦਾ ਗੁਰੂ ਘਰ ਆ ਨਾ,
ਭਲਵਾਨ ਦਾ ਇਹ ਵੱਡਾ ਗੁਰਦੁਆਰਾ ਸਾਹਿਬ ਹੈ ਜੀ, ਤੇ ਬਾਲਾ ਸੋਹਣਾ ਡੈਕੋਰੇਟ ਕੀਤਾ ਹੋਇਆ।
ਕਿੰਨਾ ਜ਼ਿਆਦਾ ਸੋਹਣਾ ਡੈਕੋਰੇਟ ਕੀਤਾ ਹੋਇਆ। ਉਰੋਂ ਮੇਨ ਉਹ ਦੀਂਦਾ ਨਹੀਂ ਹੈਗਾ ਜੀ।
ਬਾਕੀ ਜੀ ਇੱਥੇ ਅਸੀਂ ਕੁਲਚੇ ਖਾਣ ਲਈ ਰੁਕੇ ਸੀਗੇ।
ਰੁਕਿਆ। ਹਾਂ,
ਇਹ ਕਹਿੰਦੇ ਚੱਲ ਕੁਲਚੇ ਖਾਂਦੇ ਆ।
ਉੱਧਰ ਤੁਹਾਨੂੰ ਅਰਮਾਨ ਦੇ ਲੱਛਣ ਦਿਖਾਉਣਾ। ਇਹ ਹੀ ਐਂ ਬੈਠਾ ਰਹਿੰਦਾ ਗੱਡੀ 'ਚ ਵੀ, ਜਿਵੇਂ ਡਰਾਈਵ ਕਰਨੀ ਹੁੰਦੀ ਆ, ਗੇਅਰ ਤੇ ਹੱਥ ਰੱਖਦਾ, ਗੇਅਰ ਵੀ ਪੂਰਾ ਦੱਬਦਾ। ਇਹ ਦੇਖ ਲਓ, ਅੰਗਦ ਸਿੰਘ ਦਾ ਕੁਲਚਾ ਆ ਗਿਆ। ਅੰਗਦ ਸਿੰਘ ਦਾ। ਅੰਗਦ ਸਵਾਦ ਆ ਓਏ।
ਇਹਨੂੰ ਬਿਲਕੁਲ ਥੋੜੇ ਜਿਹਾ ਐ ਉਹ ਪਵਾਇਆ ਜਿਵੇਂ
ਹਾਂ, ਪਹਿਲਾਂ ਕੇਕ ਖਾ ਕੇ ਆਇਆ।
ਫਿਰ ਪੇਸਟਰੀ ਰਿਸ਼ਤੇਦਾਰੀ ਦੇ ਵਿੱਚ ਉੱਥੇ, ਤੇ ਹੁਣ ਕੁਲਚਾ, ਇੱਕ ਕੁਲਚਾ ਤੁਹਾਡਾ ਜੀ ਬਸ, ਨੋ ਕੁਲਚਾ।
ਹਾਂ, ਤੇ ਹੁਣ ਜੱਟ ਨੇ ਕੁਲਚਾ ਚੱਕ ਲਿਆ।
ਹਾਏ, ਕਿੰਨੀ ਪੱਤ ਗੋਭੀ ਪਾ ਕੇ ਬਣਾਇਆ ਨਾ,
ਫੜੀ ਇਹ ਕੁਲਚੇ ਪਿੱਛੇ ਨਜ਼ਰਾਂ ਬਹੁਤ ਬੰਦੇ ਦੀਆਂ ਨੇ।
ਨਜ਼ਰ ਹੀ ਨਹੀਂ ਜੀ।
ਇਹ ਮੈਂ ਪੂਰਾ ਖਾ ਨਹੀਂ ਸਕਦਾ, ਮੈਨੂੰ ਜਿੱਥੇ ਤੱਕ ਲੱਗਦਾ ਮੰਗ ਪੈ ਜਾਣੀ ਆ। ਹੂੰ ਹੂੰ
ਕਿੰਨਾ ਸੋਹਣਾ, ਮੈਂ ਪਹਿਲੀ ਵਾਰ ਇੰਨਾ ਜ਼ਿਆਦਾ ਡੈਕੋਰੇਟ ਕੀਤਾ ਹੋਇਆ।
ਹਣ
ਜੇ ਬਾਲਾ ਕਰੋਗੇ ਮੈਂ ਖਾ ਲੈਣੀ ਹਾਂ।
ਖਾ ਲਾ,
ਆ ਫੜ ਅੰਗਦ।
ਖਾ ਲੈ, ਹੋਰ ਦਵਾ ਦਿੰਦੇ ਤੈਨੂੰ।
ਨਹੀਂ ਨਹੀਂ, ਮੈਂ ਤਾਂ ਰੋਟੀ ਖਾਊਂਗੀ।
ਨਹੀਂ ਨਹੀਂ, ਇਹ ਲੈ ਲੈ, ਮੈਂ ਤਾਂ ਨਹੀਂ ਮਿਜਾਜ ਜ਼ਿਆਦਾ।
ਨਹੀਂ, ਮੈਂ ਨਹੀਂ ਜੀ ਹੁਣ ਲੈਣਾ ਐਤਕੀ।
ਬਹੁਤ ਸਵਾਦ, ਨਿੰਬੂ ਜਿਹਾ ਪਾਇਆ ਹੋਇਆ, ਬਹੁਤ ਵਧੀਆ।
ਹਾਂਜੀ ਹਾਂ।
ਕਹਿੰਦਾ ਉਧਰ ਵੀ ਦੇਖ ਲਓ, ਪ੍ਰਧਾਨ ਕੱਲਾ ਕੱਲਾ ਖਾਈ ਜਾਂਦਾ ਵੀ ਮੇਰਾ ਵੀ ਖਾ ਨਾ ਜਾਵੇ। ਕੱਲਾ ਕੱਲਾ ਆਰਾਮ ਨਾਲ ਖਾਣਾ, ਕੋਈ ਨਹੀਂ ਖੋਹਦਾ ਇਹਦੇ ਤੋਂ। ਸਾਡੇ ਮੂਹਰੇ ਵਾਈਲਡ ਲਾਈਫ ਲਾਈਵ ਐਕਸ਼ਨ ਚੱਲ ਰਿਹਾ ਵਾ। ਇੱਕ ਪਾਸੇ ਘਰ ਦੀ ਬਿੱਲੀ ਆ ਤੇ ਇੱਕ ਪਾਸੇ ਕਬੂਤਰ ਆ, ਜਿਹੜਾ ਘਰ ਦੇ ਚੌਲ ਖਾ ਰਿਹਾ। ਦੇਖੋ ਕੀ ਹੁੰਦਾ। ਬਿੱਲੀ ਦਾ ਨਾਮ ਹੈਗਾ ਐਂਜਲਾ, ਕਬੂਤਰ ਦਾ ਨਾਮ ਹੈਗਾ ਰਾਜੂ। ਦੇਖੋ ਕੀ ਬਣਦਾ,
ਇਹ ਤਾਂ ਬਹੁਤ ਡਰਾਉਂਦੀ ਹੈ।
ਦੇਖਦੇ ਆ
ਇਹ ਮੁੰਡਾ ਕੱਲਾ ਛੱਡਿਆ ਸੀ।
ਉਧਰ। ਹਣੀ ਡਿਸਟਰਬ ਨਾ ਕਰ। ਉਹ ਲੈ, ਉਹ ਤਾਂ ਇੱਧਰ ਇਹ ਤੇ ਇੱਥੇ ਅਟੈਕ ਕਰਦਾ ਨੇ। ਚੱਕ ਲੈ ਇਹਨੂੰ, ਚੱਕ ਲੈ। ਇਹਦਾ ਆਪਦੇ ਦੀ ਘਾਤ ਲੱਗ ਗਈ ਸੀ ਆਪਣੇ ਬੰਦੇ ਦੀ।
ਐਂਜੂ is my son.
ਪਾਸੇ ਰੱਖ, ਇਹਨਾਂ ਦਾ ਪਤਾ ਨਹੀਂ, ਇਹਦਾ ਇੱਧਰ ਹੀ ਦਾਅ ਲੱਗ ਗਈ ਸੀਗੀ।
ਇਹਨੂੰ ਮੈਂ ਇੰਨਾ ਪਾਲਿਆ ਪਲੋਸਿਆ, ਤੂੰ ਮੇਰੇ ਬੇਟੇ ਤੇ ਆਈ ਜਾਨੀ ਆ।
ਚੱਲ ਉਹ ਜੋਦੇ ਨੇ ਜਾਨ ਬਚਾਤੀ ਉਹਦੀ, ਕਬੂਤਰ ਉਡਾਤਾ। ਤੈਨੂੰ ਚੱਲ ਅਸੀਂ ਉਹ ਕੁਝ ਖਾਣ ਨੂੰ ਦੇ ਦਿੰਨੇ ਆ ਤੈਨੂੰ ਖਾ।
ਤੁਹਾਨੂੰ ਪਤਾ ਜਦੋਂ ਮੈਕਸ ਨਹੀਂ ਹੁੰਦਾ ਸੀ, ਜਦੋਂ ਯਾਦ ਹੈ ਮੈਕਸ ਨੂੰ ਕਿੰਨਾ ਭੱਜ ਭੱਜ ਪੈਂਦੀ ਹੁੰਦੀ ਸੀ। ਮੈਕਸ ਤਾਂ ਇਹ ਤੋਂ ਬਹੁਤ ਡਰਦਾ ਸੀ।
ਹੈਗੀ ਸੋਹਣੀ ਆ ਹਨਾ, ਹੈਗੀ ਸੋਹਣੀ ਆ ਬਿੱਲੀ।
ਹਾਂਜੀ, ਇਹ ਤਾਂ ਸੁਨੱਖੀ ਆ, ਤੁਹਾਨੂੰ ਇਹ ਲਾਈਕ ਨਹੀਂ ਕਰਦੀ ਹੈਗੀ।
ਦੇਖ ਮੈਨੂੰ ਤਾਂ ਪੈਂਦੀ ਆ ਵੀ ਘਰ ਦਾ ਨਹੀਂ ਹੈਂ, ਲਾਈਕ ਤਾਂ ਜੋਦੇ ਨੂੰ ਨਹੀਂ ਕਰਦੀ ਜਿਹਨੇ ਕਬੂਤਰ ਉਡਾਤਾ ਇਹਦਾ। ਰੋਜ਼ ਵਲੌਗ ਪਾਉਣ ਦੇ ਵਿੱਚ ਲੇਟ ਹੋ ਜਾਂਦਾ ਜੀ ਕਈ ਵਾਰੀ, ਕਿਉਂਕਿ ਦਿਨੇ ਵਲੌਗ ਬਣਦਾ ਹੀ ਨਹੀਂ ਹੈਗਾ। ਜਿੱਦਾਂ ਕੱਲ ਅਸੀਂ ਬਹੁਤ ਗੁਰੂ ਘਰ ਦੇ ਦਰਸ਼ਨ ਕੀਤੇ, ਉਦੋਂ ਬਾਅਦ ਰਿਸ਼ਤੇਦਾਰੀਆਂ 'ਚ ਗਏ, ਸੋ ਵਲੌਗ ਏਦਾਂ ਰਹਿ ਹੀ ਗਿਆ। ਤੇ ਆਹ ਇੱਕ ਦੋ ਕਲਿੱਪਾਂ ਸੀਗੀਆਂ ਮੈਂ ਪਾਤੀਆਂ। ਤੇ ਬਾਕੀ ਕਾਫੀ ਲੋਕ ਕੁਛ ਸਵਾਲ ਪੁੱਛਦੇ ਸੀ, ਮੈਂ ਕਿਹਾ ਚਲੋ ਇਹ ਵਲੌਗ ਦੇ ਵਿੱਚ ਉਹਦਾ ਆਨਸਰ ਕਰ ਦਈਏ। ਬਾਕੀ ਮੇਰਾ ਸ਼ੁਰੂ ਤੋਂ ਏਦਾਂ ਹੀ ਰਿਹਾ, ਤੁਸੀਂ ਕੁਛ ਵੀ ਪੁੱਛੀ ਚੱਲੋ ਕਿਸੇ ਵੀ ਬਾਰੇ, ਮੈਂ ਜਵਾਬ ਉਦੋਂ ਹੀ ਦੇਣਾ ਜਦੋਂ ਮੈਨੂੰ ਲੱਗਦਾ ਵੀ ਹੁਣ ਟਾਈਮ ਸਹੀ ਆ। ਕਿਸੇ ਦੇ ਮੈਂ ਦੱਸੇ, ਮਤਲਬ ਜੇ ਤੁਸੀਂ ਕੁਛ ਪੁੱਛੋਗੇ ਤਾਂ ਮੈਂ ਰਾਈਟ ਅਵੇ ਉਹ ਚੀਜ਼ਾਂ ਕਈ ਵਾਰ ਦੱਸਦਾ ਨਹੀਂ ਹੈਗਾ, ਅੰਟਿਲ ਅਨਲੈਸ ਉਹ ਕੋਈ ਇਨਫੋਰਮੇਸ਼ਨ ਆ ਵੀ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਆ। ਟੈਂਕੀ ਭਰ ਗਈ।
ਹਾਂਜੀ, ਉਹ ਕਰਦੇ ਨੇ ਬੰਦ। ਤੋਤੇ ਕਿੰਨੇ ਆ ਗਏ ਦੇਖੋ ਉਹਦੇ ਤੇ ਤੋਤੇ।
ਬਹੁਤ ਜਾਣੇ ਜੀ ਬਹੁਤ ਹੀ ਪਿਆਰ ਨਾਲ ਸਵਾਲ ਪੁੱਛਦੇ ਹੁੰਦੇ ਆ, ਐਜ਼ਾ ਜਿਵੇਂ ਪਰਿਵਾਰ ਦਾ ਮੈਂਬਰ ਪੁੱਛਦਾ ਹੁੰਦਾ, ਉਹਨਾਂ ਦੇ ਜਵਾਬ ਦੇਣੇ ਜ਼ਰੂਰੀ ਵੀ ਨੇ। ਜਿੱਦਾਂ ਮੈਂ ਅਰਮਾਨ ਦੀ ਸਰਜਰੀ ਵਾਲੀ ਵੀਡੀਓ ਪਾਈ ਸੀ ਵੀ ਉਹਦੇ ਹੱਥ ਤੇ ਕੀ ਹੋਇਆ, ਤਾਂ ਕਿਸੇ ਨੇ ਉਹਦੇ ਵਿੱਚ ਕਮੈਂਟ ਕੀਤਾ ਸੀਗਾ ਵੀ ਸਰਜਰੀ ਉਹਦੀ ਇੱਕ ਹੱਥ ਦੇ ਹੋਈ ਆ ਤੇ ਪੱਟੀ ਪਰ ਉਹਦੇ ਦੋਨੇ ਹੱਥਾਂ ਤੇ ਬੰਨੀ ਹੋਈ ਆ, ਵੀ ਦੂਜੇ ਹੱਥ ਤੇ ਪੱਟੀ ਕਿਉਂ ਬੰਨੀ ਹੋਈ ਆ।
ਤੇ ਇਹ ਵੀ ਕੁਐਸਚਨ ਸੀਗਾ ਵੀ ਤੁਸੀਂ ਕਹੀ ਜਾਂਦੇ ਹੋ ਵੀ ਉਹਦੇ ਪੱਟ ਚੋਂ ਮਾਸ ਲਿਆ, ਪੱਟ ਤੇ ਕਿਤੇ ਪੱਟੀ ਤਾਂ ਹੈ ਨੀ ਗੀ। ਸੋ ਅਸੀਂ ਵੀਡੀਓ ਪਾਈ ਹੈ ਜੀ ਸਰਜਰੀ ਤੋਂ ਮਹੀਨਾ ਸਵਾ ਮਹੀਨਾ ਬਾਅਦ। ਸੋ ਪੱਟ ਵਾਲੀ ਪੱਟੀ ਲੈ ਗਈ ਸੀਗੀ, ਉਹਦੇ ਟਾਂਕੇ ਛੇਤੀ ਸਹੀ ਹੋਣ ਲੱਗ ਗਏ ਸੀ। ਆਹ ਸੌਫਟ ਮਾਸ ਸੀਗਾ ਤਾਂ ਕਰਕੇ ਇਹਨੂੰ ਟਾਈਮ ਲੱਗਿਆ, ਇਹਦੀ ਪੱਟੀ ਸਾਨੂੰ ਜ਼ਿਆਦਾ ਫਰੀਕੁਐਂਟ ਚੇਂਜ ਕਰਾਉਣੀ ਪੈਂਦੀ ਸੀ।
ਅਸੀਂ ਪਰਸੋਂ ਹੀ ਲਾਈ ਆ,
ਹਾਂ, ਸੋ ਜੀ ਗੱਲ ਇਹ ਸੀ ਦੋਨੇ ਹੱਥਾਂ ਤੇ ਤਾਂ ਸੀ, ਇੱਧਰ ਪਲਾਸਟਰ ਸੀ, ਇੱਧਰ ਤਾਂ ਸਰਜਰੀ ਹੋਈ ਸੀਗੀ, ਇੱਧਰ ਆਈ ਵੀ ਲੱਗੀ ਹੋਈ ਸੀ ਕਿਉਂਕਿ ਉਹਨੂੰ ਭੁੱਖਾ ਰੱਖਣਾ ਸੀਗਾ ਹਨਾ, ਸਰਜਰੀ ਤੋਂ ਪਹਿਲਾਂ ਵੀ ਤੇ ਸਰਜਰੀ ਤੋਂ ਕਈ ਘੰਟੇ ਬਾਅਦ ਵੀ। ਸੋ ਇਹਦੇ ਵਿੱਚੋਂ ਦੀ ਜਿਹੜਾ ਵੀ ਫਲੂਇਡ, ਗਲੂਕੋਜ਼ ਸਾਰਾ ਕੁਝ ਜਾਂਦਾ ਸੀ, ਇੱਧਰੋਂ ਜਾਂਦਾ ਸੀ। ਪਰ ਸ਼ਾਇਦ ਉਹਦਾ ਹੱਥ ਹਿੱਲਣ ਕਰਕੇ ਨਾ, ਉਹ ਮੂਵ ਹੋਣ ਕਰਕੇ ਉਹ ਦਵਾਈ ਅੰਦਰ ਗਈ ਨਹੀਂ, ਉਹਦੇ ਇੱਥੇ ਸਵੈਲਿੰਗ ਹੋ ਗਈ ਬਹੁਤ ਸਾਰੀ। ਤਾਂ ਕਰਕੇ ਇੱਧਰ ਪਹਿਲਾਂ ਤਾਂ ਚੇਪੀਆਂ ਲੱਗੀਆਂ ਹੋਈਆਂ ਸੀ ਤੇ ਜਦੋਂ ਸੂਈ ਲਾ ਕੇ ਵੀ ਉਹਨਾਂ ਨੂੰ ਉੱਥੇ ਚੇਪੀਆਂ ਬੰਨਣੀਆਂ ਪਈਆਂ ਸਵੈਲਿੰਗ ਕਰਕੇ। ਫਿਰ ਉਦੋਂ ਬਾਅਦ ਉਹਨਾਂ ਨੇ ਪੈਰਾਂ ਦੇ ਵਿੱਚ ਲਾਈਆਂ ਜੀ ਸੂਈਆਂ। ਫਿਰ ਉਹਦੇ ਪੈਰਾਂ ਦੇ ਵਿੱਚ ਉਹਨੂੰ ਉਹਦੀਆਂ ਨਾੜਾਂ ਬਹੁਤ ਪਤਲੀਆਂ ਸੀਗੀਆਂ, ਤਾਂ ਉਹਦੇ ਵਿੱਚ ਕੋਈ ਉਹਨਾਂ ਨੂੰ ਵੇਨ ਲੱਭ ਹੀ ਨਹੀਂ ਰਹੀ ਸੀਗੀ। ਫਿਰ ਦੋਨੇ ਪਾਸੇ ਇੱਕ ਸਪੈਸ਼ਲ ਡਾਕਟਰ ਆਇਆ ਸੀਗਾ, ਉਹਨੇ ਲਾਈਆਂ ਸੀ। ਉਹ ਢੱਕਣ ਜਿਹਾ ਖੋਲ ਕੇ ਫਿਰ ਉਹਦੇ ਵਿੱਚ ਲਾ ਦਿੰਦੇ ਸੀਗੇ।
ਤਾਂ ਇਸ ਕਰਕੇ ਦੋਨੇ ਹੱਥਾਂ ਤੇ ਪੱਟੀਆਂ ਬੰਨੀਆਂ ਹੋਈਆਂ ਸੀ। ਰਿਕਵਰੀ ਸਾਨੂੰ ਹਲੇ ਤੱਕ ਤਾਂ ਸਹੀ ਲੱਗ ਰਹੀ ਆ, ਹੁਣ ਉਹਦੀ ਅਸੀਂ ਪੱਟੀ ਲਾਈ ਆ ਵੀ ਜ਼ਖਮ ਸੁੱਕ ਜੇ ਜਾਵੇ, ਤੇ ਹੁਣ ਅੱਗੇ ਜਿਵੇਂ ਅਪਡੇਟ ਹੋਊਗੀ ਤੁਹਾਨੂੰ ਦੱਸਾਂਗੇ। ਹਲੇ ਹੌਲੀ ਹੌਲੀ ਮਸਾਜ ਕਰਨੀ ਪਊ, ਪਰ ਉਹ ਐਨ ਪੂਰੀ ਮੁੱਠੀ ਬੰਦ ਤਾਂ ਕਰਦਾ।
ਹਾਂ, ਸਾਰਾ ਕੁਝ ਉਹਦਾ ਵੈਸੇ ਨਾਰਮਲ ਇੱਧਰਲੇ ਹੱਥ ਵਾਂਗੂ ਹੀ ਕਰਦਾ ਗਾ ਉਹ, ਪਰ ਫਿਰ ਵੀ
ਨਾਰਮਲੀ ਚੱਲ ਰਿਹਾ। ਹਾਂ, ਪਰ ਹੌਲੀ ਹੌਲੀ ਗਰੋਥ ਉਹਦਾ ਬਰਾਬਰ ਹੋ ਜੂਗੀ ਸਾਰਾ ਕੁਛ।
ਹਾਂ, ਜਿੱਦਾਂ ਆਹ ਸਾਫ਼ ਹੋ ਗਿਆ ਬਿਲਕੁਲ, ਇਧਰੋਂ ਵੀ ਸਾਫ਼ ਹੋ ਗਈ ਉਂਗਲੀ, ਪਰ ਜਿਹੜੀ ਆ ਵੈਬ ਸਪੇਸ ਬਣਾਈ ਆ ਇਹਨੂੰ ਥੋੜਾ ਜਿਹਾ ਟਾਈਮ ਲੱਗ ਰਿਹਾ ਕਿਉਂਕਿ ਇੱਥੇ ਹਵਾ ਘੱਟ ਲੱਗ ਰਹੀ ਹੈ ਨਾ, ਤਾਂ ਕਰਕੇ ਜੀ।
ਡਾਕਟਰ ਤੁਸੀਂ ਸਾਰੇ ਪੁੱਛ ਰਹੇ ਹੋ ਵੀ ਕਿਹੜਾ ਡਾਕਟਰ ਸੀਗਾ, ਕੁਛ ਵੀ ਸੀਗਾ। ਹੁਣ ਸ਼ਰਨ ਉਰੇ ਰਹਿੰਦੀ ਸੀਗੀ ਤਾਂ ਜਿਹੜਾ ਨੇੜੇ ਡਾਕਟਰ ਸੀਗਾ ਸ਼ਰਨ ਉਹਨਾਂ ਨੇ ਉਹ ਤੋਂ ਕਰਾ ਲਿਆ। ਸਾਰੇ ਕਿਤੇ ਜਿਹੜੇ ਸਰਜਨ ਹੁੰਦੇ ਆ, ਮੋਸਟਲੀ ਕੋਈ ਸਰਜਨ ਆ ਉਹ ਇਹੋ ਜਿਹੀਆਂ ਰੋਜ਼ ਦੇ ਦਿਨ ਦੇ ਵਿੱਚ ਇਹੋ ਜਿਹੀਆਂ ਕਈ ਵਾਰੀ ਤਿੰਨ ਤਿੰਨ ਚਾਰ ਚਾਰ ਸਰਜਰੀਆਂ ਕਰਦੇ ਆ। ਸੋ ਜਿੰਨਾ ਐਕਸਪੀਰੀਅੰਸ ਹੋਊਗਾ ਉਨਾ ਵਧੀਆ। ਅਸੀਂ ਤੁਹਾਨੂੰ ਡਾਕਟਰ ਦਾ ਨਾਂ ਦੱਸ ਦਈਏ, ਕੱਲ੍ਹ ਨੂੰ ਤੁਸੀਂ ਉੱਥੇ ਜਾਓ ਤੁਹਾਡਾ ਵਧੀਆ ਨਾ ਹੋਵੇ, ਤੁਸੀਂ ਕਹੋਗੇ ਵੀ ਅਸੀਂ ਦੱਸਤਾ।
ਹਾਂ,
ਪਰ ਅਸੀਂ ਤਾਂ ਉਰੇ ਪਟਿਆਲੇ ਤੋਂ ਕਰਾ ਲਿਆ ਸੀਗਾ, ਪਰ ਆਪਣੇ ਵਧੀਆ ਸਰਜਨ ਬਹੁਤ ਲੁਧਿਆਣੇ ਵੀ ਨੇ, ਲੁਧਿਆਣੇ ਵੱਡੇ ਵੱਡੇ ਹਸਪਤਾਲ ਨੇ, ਹਨਾ। ਸੋ ਬੱਚਿਆਂ ਦਾ ਕੋਈ ਵੀ ਸਪੈਸ਼ਲਿਸਟ ਹੋਵੇ ਇਦਾਂ ਦਾ।
ਅਸੀਂ ਪਤਾ ਸਾਰੇ ਕਿਤੇ ਕੀਤਾ ਸੀ ਜੀ, ਜਿਵੇਂ ਚੰਡੀਗੜ੍ਹ PGI ਵੀ ਮੈਂ ਪਤਾ ਕੀਤਾ।
ਖਰਚਾ ਵੀ ਦੱਸ ਦੇ ਕਿੰਨਾ ਕੁ ਵੈਸੇ ਖਰਚਾ ਹੁੰਦਾ ਇੰਨੇ ਕੁ ਆਪਰੇਸ਼ਨ ਲਈ ਜੇ ਆਪਾਂ ਕਿਤੋਂ ਵੀ ਕਰਾਈਏ ਯੂਜੂਲੀ।
ਸੋ ਜੇ ਤੁਸੀਂ ਪੱਟੀਆਂ ਵਗੈਰਾ ਦਾ ਲਾਵੋ ਜੀ, ਪਹਿਲਾਂ ਵਾਲੇ ਬਲੱਡ ਵਰਕ ਸਾਰਾ, ਐਨਸਥੀਸੀਆ, ਡਾਕਟਰ ਦੀ ਫੀਸ ਲਾ ਕੇ ਸਾਡਾ 1,33,000 ਖਰਚਾ ਆਇਆ ਜੀ।
ਪਰ ਮੈਨੂੰ ਲੱਗਦਾ ਜੇ ਬਹੁਤ ਜਗ੍ਹਾ ਤੇ ਬਹੁਤ ਘੱਟ ਵੀ ਹੋ ਜਾਊਗਾ, ਕਿਉਂਕਿ ਜਿਵੇਂ ਹੁਣ ਅਸੀਂ ਪੱਟੀ ਕਰਾਉਂਦੇ ਆ ਉਹ 200 ਰੁਪਈਆਂ ਚ ਹੁੰਦੀ ਆ, ਪਰ ਜਦੋਂ ਸਪੈਸ਼ਲਿਸਟ ਜਿਹੜਾ ਹਸਪੀਟਲ ਸੀ ਉੱਥੋਂ ਕਰਵਾਉਂਦੇ ਸੀਗੇ
ਤਾਂ ਕਈ ਵਾਰ 1500 ਦੀ ਹੋਈ ਵੀ ਆ, 1200 ਦੀ ਵੀ ਹੋਈ ਆ, 800 ਦੀ ਵੀ ਆ, ਉਹ ਉਦੋਂ ਹੁੰਦੀ ਸੀ।
ਉਰੇ ਵੀ ਜਿਹੜੇ ਅਸੀਂ ਹੁਣ ਹਸਪਤਾਲ ਤੋਂ ਕਰਾਉਂਦੇ ਆ ਉਹ ਵੀ ਪੂਰੇ ਰਿਨਾਊਂਡ ਹਸਪਤਾਲ ਨੇ, ਵਧੀਆ ਨਾਮ ਵਾਲੇ ਹਸਪਤਾਲ ਆ, ਪਰ ਉੱਥੇ 200 ਰੁਪਏ ਦੇ ਵਿੱਚ ਹੀ ਹੁੰਦੀ ਆ।
ਹਾਂ, ਤੇ
ਤੇ ਬਾਕੀ ਉਹ ਐਂ ਹੁੰਦਾ ਜੀ, ਕਈ ਵਾਰੀ ਉਹ ਕਹਿ ਦਿੰਦੇ ਆ ਵੀ ਕਮਰੇ ਦੇ ਵਿੱਚ ਇੱਕ ਦਿਨ ਰਹੋ, ਕਮਰੇ ਦਾ ਹੀ 10-15 ਹਜ਼ਾਰ ਰੁਪਈਆ ਹੁੰਦਾ ਨਾ,
ਹਾਂ, ਉੱਥੇ 7500 ਲਿਆ ਸੀ ਸਾਡੇ ਤੋਂ।
ਤੇ ਫਿਰ ਗਲਵਜ਼ ਵਗੈਰਾ ਉਹ।
ਤੇ ਮਤਲਬ ਜਿੰਨੀ ਜਿੰਨੀਆਂ ਚੀਜ਼ਾਂ ਉਹਨਾਂ ਦੀਆਂ, ਮਤਲਬ ਜਿੰਨੀਆਂ ਆਈ ਵੀ ਆ ਜਦੋਂ ਪੈਰ 'ਚ ਨਹੀਂ ਲੱਗ ਰਹੀ ਸੀ, ਜਿੰਨੀਆਂ ਵੀ ਉਹਦੇ ਆਪਾਂ ਨੂੰ ਪੇ ਕਰਨੇ ਹੀ ਪੈਣਾ।
ਸੋ ਰੇਟ ਦਾ ਤਾਂ ਐਂ ਹੀ ਮੈਨੂੰ ਲੱਗਦਾ 60,000 ਤੋਂ ਲਾ ਕੇ ਤੁਸੀਂ 1.5-2 ਲੱਖ ਲਾ ਲਓ, ਇਹਦੇ ਵਿੱਚ ਕਿਤੇ ਵੀ ਤੁਹਾਡਾ ਲੱਗ ਸਕਦਾ ਹਨਾ, ਕਿਉਂਕਿ ਇਹਦਾ ਤਾਂ ਸਿੰਪਲ ਆਪਰੇਸ਼ਨ ਸੀਗਾ ਜਿਵੇਂ।
ਬਾਕੀ ਹਾਂ, ਜਮਾ ਜੀ ਸਿੰਪਲ ਸਰਜਰੀ ਸੀ। PGI ਦੇ ਵਿੱਚ ਪਤਾ ਕੀਤਾ ਸੀ ਜੀ, ਉੱਥੇ ਖਰਚਾ ਕਾਫੀ ਘੱਟ ਸੀ। ਉਹੀ ਉੱਥੇ ਇੰਨੀ ਮਤਲਬ ਉਹ ਨਹੀਂ ਸੀਗੀ, ਜਿਵੇਂ ਆਪਾਂ ਬੈਕ ਐਂਡ ਫੋਰਥ ਅਪਾਇੰਟਮੈਂਟਾਂ ਬਾਰੇ ਪੁੱਛਦੇ ਆ, ਉਹ ਵਾਲੀ ਸਰਵਿਸ ਥੋੜੀ ਜਿਹੀ ਮੈਨੂੰ ਘੱਟ ਲੱਗੀ।
ਆਬਵੀਅਸਲੀ ਇਹ ਤਾਂ ਅਸੀਂ ਪ੍ਰਾਈਵੇਟ ਤੋਂ ਕਰਾ ਲਿਆ, ਬਸ ਉਹਦਾ ਉਸ ਹਿਸਾਬ ਨਾਲ ਖਰਚਾ ਸੀਗਾ। ਜੇ ਥੋੜਾ ਤੁਸੀਂ ਸਰਕਾਰੀ ਵਾਲੇ ਪਾਸੇ।
ਸਰਵਿਸ ਇੱਕ ਨੰਬਰ ਸੀ ਜੀ, ਸਾਰਾ ਖਾਣਾ ਇੱਕ ਨੰਬਰ ਸੀ, ਸਾਰਾ ਕੁਝ ਪੂਰਾ ਵਧੀਆ ਸੀਗਾ ਮੈਨੂੰ ਲੱਗਦਾ।
ਤੇ ਇਹ ਹੋ ਗਿਆ ਇਹ ਸਵਾਲ। ਦੂਜਾ ਅੰਗਦ ਬਾਰੇ ਪੁੱਛਦੇ ਨੇ ਜੀ ਵੀ ਕਿ Angad School ਨਹੀਂ ਜਾਂਦਾ ਹੈਗਾ ਏਦਾਂ ਏਦਾਂ। ਮੈਂ ਤੁਹਾਨੂੰ ਵੈਸੇ ਦੱਸਦਾ ਵੀ ਨਾ, ਅੱਜ ਕੱਲ US ਦੇ ਵਿੱਚ ਵੀ ਬਹੁਤ ਲੋਕ ਆਪਣੇ ਬੱਚਿਆਂ ਨੂੰ ਸਕੂਲ ਨਹੀਂ ਭੇਜਦੇ ਹੈਗੇ। ਕੈਨੇਡਾ ਦੇ ਵਿੱਚ ਤਾਂ ਮਜਬੂਰੀ ਹੋਈ ਆ ਭੇਜਣਾ ਪੈਂਦਾ, ਪਰ US ਦੇ ਵਿੱਚ ਕੀ ਕਰਦੇ ਆ ਲੋਕੀ, ਬੱਚਿਆਂ ਨੂੰ ਹੋਮ ਸਕੂਲ ਕਰਦੇ ਆ। ਇਹਦੇ ਉੱਤੇ ਕਾਫੀ ਮੂਵੀਜ਼ ਵੀ ਆ ਗਈਆਂ ਨੇ ਕਿ ਬੱਚਿਆਂ ਨੂੰ ਸਕੂਲ ਨਹੀਂ ਭੇਜਣਾ। ਹੁਣ ਅਸੀਂ ਵੀ ਸਕੂਲ ਗਏ ਹੋਏ ਆ, ਤੁਸੀਂ ਵੀ ਗਏ ਹੋ, ਤੁਹਾਨੂੰ ਪਤਾ ਹੀ ਆ ਵੀ ਕਿੰਨਾ ਕੁ ਸਿਖਾਉਂਦਾ। ਹਾਂ, ਇੱਕ ਗੱਲ ਜ਼ਰੂਰ ਆ ਕਿ ਬੱਚਿਆਂ ਨੂੰ ਬਾਕੀ ਬੱਚਿਆਂ ਦੇ ਨਾਲ ਬੈਠਣਾ ਉੱਠਣਾ ਆ ਜਾਂਦਾ, ਉਹ ਸੋਸ਼ਲੀ ਏਦਾਂ ਵੀ ਨਹੀਂ ਹੈਗਾ ਵੀ ਸਕੂਲ ਦਾ ਕੋਈ ਵੀ ਫਾਇਦਾ ਨਹੀਂ ਹੈਗਾ।
ਸਕੂਲ ਦੇ ਵੀ ਆਪਣੀ ਥਾਂ ਤੇ ਬਹੁਤ ਫਾਇਦੇ ਨੇ।
ਪਰ ਸਕੂਲ ਤਾਂ ਬਣਾਏ ਗਏ ਸੀਗੇ ਮੋਸਟਲੀ ਕਿ ਲੋਕਾਂ ਕੰਪਨੀਆਂ ਵੱਡੀਆਂ ਚਾਹੁੰਦੀਆਂ ਸੀ ਵੀ ਲੋਕਾਂ ਦੇ ਘਰਦਿਆਂ ਨੇ ਕੰਮ ਤੇ ਜਾਂ ਵੀ ਕੰਮ ਕਰਨ। ਹੁਣ ਜੇ ਕੰਮ ਕਰਨਗੇ ਤਾਂ ਬੱਚਾ ਕੌਣ ਸਾਂਭੂਗਾ? ਉਹ ਕਹਿੰਦੇ ਸੀ ਵੀ ਹਸਬੈਂਡ ਵੀ ਕੰਮ ਕਰੇ, ਵਾਈਫ ਵੀ ਕੰਮ ਕਰੇ। ਤਾਂ ਉਹ ਕਹਿੰਦੇ ਸੀਗੇ ਵੀ 2 ਵਜੇ ਤੱਕ, ਘੱਟੋ ਘੱਟ 3 ਵਜੇ ਤੱਕ ਫਿਰ ਇਹਨਾਂ ਦਾ ਬੱਚਾ ਸਾਂਭਣ ਲਈ ਕੋਈ ਨਾ ਕੋਈ ਚਾਹੀਦਾ। ਅੱਗੇ ਦਾਦੇ ਪੜਦਾਦੇ ਹੁੰਦੇ ਸੀ ਸਾਂਭਣ ਲਈ, ਹਨਾ। ਹੁਣ ਕੀ ਆ, ਹੁਣ ਉਹ ਵੀ ਫੈਮਲੀਆਂ ਜੁਆਇੰਟ ਤੋਂ ਨਿਊਕਲੀਅਰ ਹੋ ਗਈਆਂ। ਹਰੇਕ ਆਪਣਾ ਪ੍ਰਾਈਵੇਸੀ ਚਾਹੁੰਦਾ, ਹਰੇਕ ਅਲੱਗ ਰਹਿੰਦਾ ਵਾ। ਇਸ ਕਰਕੇ ਕੀ ਆ, ਬੱਚੇ ਨੂੰ ਸਾਂਭਣ ਵਾਲਾ ਕੋਈ ਹੁੰਦਾ ਨਹੀਂ। ਫਿਰ ਬੱਚੇ ਨੂੰ ਕੀ ਕਰਦੇ ਆ ਲੋਕੀ, ਸਕੂਲ ਛੱਡ ਜਾਂਦੇ ਆ, ਆਪਣੇ ਆਪਣੇ ਕੰਮਾਂ ਤੇ ਜਾਂਦੇ ਆ। ਇੱਕ ਜਾਣੇ ਦਾ ਵੱਧ ਲੰਬੀ ਜੌਬ ਹੁੰਦੀ ਹੈ, ਇੱਕ ਜਾਣੇ ਦਾ 2 ਕੁ ਵਜੇ ਫ੍ਰੀ ਹੁੰਦਾ, ਉਹ ਵਾਪਸ ਆਉਂਦਾ ਹੋਇਆ ਬੱਚਿਆਂ ਨੂੰ ਚੱਕ ਲੈਂਦਾ ਵਾ। ਸੋ ਜਾਂ ਫਿਰ ਸਕੂਲ ਵੈਨ 'ਚ ਬੱਚਾ ਵਾਪਸ ਆ ਜਾਂਦਾ।
ਹਾਂਜੀ, ਵੈਸੇ ਅੰਗਦ ਇੱਕ ਕਲਾਸ ਤਾਂ ਉੱਥੇ ਕਰਕੇ ਆਇਆ ਜੀ।
ਹਾਂ।
ਤੇ ਹੁਣ ਜਿਹੜੀ ਦੂਜੀ ਕਲਾਸ ਆ, ਮਤਲਬ ਮੰਨ ਲਓ ਸੀਨੀਅਰ ਕਿੰਡਰਗਾਰਟਨ ਦੇ ਵਿੱਚ ਆ, ਹਨਾ। ਸੀਨੀਅਰ ਕਿੰਡਰਗਾਰਟਨ ਦੇ ਵਿੱਚ ਮੈਂ ਉਹਨੂੰ ਹੁਣ ਹੋਮ ਸਕੂਲਿੰਗ ਕਰ ਰਿਹਾ ਉਹ। ਸੋ ਉਹਦੇ ਵਿੱਚ ਮੈਂ ਉਹਨੂੰ ਫਸਟ ਕਲਾਸ ਵਾਲਾ ਸਿਲੇਬਸ ਪੂਰਾ ਕਰਾ ਰਹੀ ਹਾਂ।
ਸੋ ਮਤਲਬ ਹੁਣ ਸਾਡੇ ਨਾਲ
ਜਾ ਕੇ ਜਦੋਂ ਇਹ ਜਾ ਕੇ ਲੱਗੂਗਾ ਉੱਥੇ ਫਸਟ ਦੇ ਵਿੱਚ ਲੱਗੂਗਾ।
ਘਰੇ ਹੀ ਪੜ੍ਹਾਈ ਜਾਂਦੇ ਆ ਜੀ ਹਾਲੇ ਤੱਕ ਤਾਂ, ਜਿੰਨਾ ਕੁ ਹੈਗਾ। ਵਿੱਚ ਉਹਨੂੰ ਲਾਇਆ ਸੀਗਾ ਸਕੂਲ, ਸਕੂਲ ਦੇ ਵਿੱਚ ਵੀ ਉਹ ਘੱਟ ਵੱਧ ਹੀ ਜਾਂਦਾ।
ਹੁਣ
ਤੇ ਜਦੋਂ ਗਿਆ ਉਹਦੀ ਅੱਜ ਤੱਕ ਮਤਲਬ ਕੋਈ ਕੰਪਲੇਂਟ ਹੀ ਨਹੀਂ ਆਈ। ਤੇ ਪਹਿਲੇ ਪਹਿਲੇ ਸਾਲਾਂ ਦੇ ਵਿੱਚ ਜਦੋਂ ਆਪਾਂ ਸਕੂਲ ਦੇ ਵਿੱਚ ਬੱਚੇ ਨੂੰ ਭੇਜਦੇ ਜੀ, ਉਹਦੀ ਇਮਿਊਨਿਟੀ ਕਾਫੀ ਵੀਕ ਹੁੰਦੀ ਆ, ਸੋ ਕਾਫੀ ਬੁਖਾਰ ਚੜ੍ਹਦੇ ਨੇ, ਖਾਸ ਕਰਕੇ ਕੈਨੇਡਾ। ਇੰਡੀਆ 'ਚ ਨਹੀਂ ਮੈਂ ਗੱਲਾਂ ਸੁਣੀਆਂ ਹੈਗੀਆਂ।
ਹਾਂ, ਉੱਥੇ ਅਸੀਂ ਨਗਰ ਕੀਰਤਨ ਦੇ ਵਿੱਚ ਯਾਦ ਆ ਕਿ ਕਿੰਨੇ ਲੋਕਾਂ ਨੂੰ ਮਿਲੇ ਸੀ?
ਸਾਨੂੰ ਜਿੰਨੇ ਵੀ ਪੇਰੈਂਟਸ ਮਿਲੇ, ਉਹਨਾਂ ਨੇ ਕਿਹਾ ਵੀ ਯਾਰ ਅਸੀਂ ਦੱਸ ਦਿੰਦੇ।
ਪਹਿਲੇ 1 ਜਾਂ 2 ਸਾਲ ਤਾਂ ਕਹਿੰਦੇ ਸਾਡੇ ਬੱਚੇ ਸਕੂਲ ਜਾ ਕੇ ਇੰਨੇ ਬਿਮਾਰ ਰਹੇ ਨੇ। ਹਾਂ।
ਮੇਬੀ ਸਾਰਿਆਂ ਲਈ ਟਰੂ ਨਾ ਹੋਵੇ, ਪਰ ਬਹੁਤੇ ਜਿੰਨੇ ਸਾਨੂੰ ਲੋਕ ਮਿਲੇ, ਮਤਲਬ ਜਦੀ ਸਮਝ ਆਉਂਦੇ ਸੀਗੇ। ਤੇ ਮੈਨੂੰ ਆਹ ਐਨਕਾਂ ਦੱਸੋ ਕਿਵੇਂ ਲੱਗੀਆਂ? ਮੈਂ ਸਪੈਸ਼ਲ
ਤੁਸੀਂ ਪਹਿਲਾਂ ਮੈਨੂੰ ਇਹ ਦੱਸੋ, ਮੇਰਾ ਵੀ ਇੱਕ ਸਵਾਲ ਹੈ ਜੀ, ਤੁਸੀਂ ਬੀਬੀ ਦੀ ਐਨਕਾਂ ਕਿਉਂ ਲਾਈਆਂ ਨੇ?
ਬੀਬੀ ਨੇ ਮੈਨੂੰ ਦਿੱਤੀਆਂ ਨੇ।
ਇੰਨੀ ਗਾਲੀ ਐਨਕਾਂ ਨੇ ਪਤਾ ਜੀ।
ਗਾਲੀਆਂ?
ਨਿਗਾਹ ਵਾਲੀ ਆ।
ਅੱਛਾ, ਨਿਗਾਹ ਵਾਲੀਆਂ। ਇਹ ਬੀਬੀ ਨੇ ਨਹੀਂ, ਨਿਗਾਹ ਵਾਲੀਆਂ ਨਹੀਂ, ਇਹ ਤਾਂ ਕਾਲੀਆਂ ਨੇ ਸਿਰਫ, ਐਨਕਾਂ ਸਿੰਪਲ ਨੇ, ਨਿਗਾਹ ਵਾਲੀਆਂ ਨਹੀਂ ਹੈਗੀਆਂ ਇਹ। ਇਹ ਤਾਂ ਐ ਵੀ ਜਿਹੜੀ ਬਾਹਰੋਂ ਰੋਸ਼ਨੀ ਆ ਉਹ ਰੁਕੇ।
ਬੀਬੀ ਦੀ ਐਨ ਅੱਖਾਂ ਉੱਤੇ ਰੋਸ਼ਨੀ ਪੈ ਜੂਗੀ, ਤੁਸੀਂ ਦੇ ਦਿਓ।
ਮੇਰੇ ਐਨਕਾਂ ਮੈਨੂੰ ਲੱਗਦਾ ਸੋਹਣੀਆਂ ਲੱਗਦੀਆਂ ਸਾਨੂੰ ਵੈਸੇ।
ਹਾਂ।
ਇਹੋ ਜਿਹਾ ਫਰੇਮ ਨਾ ਬਣਵਾ ਲਈਏ ਆਪਾਂ, ਬੀਬੀ ਵਰਗੇ ਲੈ ਗਏ।
ਮੈਂ ਜਿਸ ਦਿਨ ਦੇਖਿਆ ਸੀ ਮੈਨੂੰ ਵੀ ਲੱਗਿਆ ਵੀ ਇਹੋ ਜਿਹਾ ਫਰੇਮ ਹੋਣਾ ਚਾਹੀਦਾ, ਬਹੁਤ ਸੋਹਣਾ।
ਕਿੰਨੀਆਂ ਜ਼ਿਆਦਾ ਸੋਹਣੀਆਂ, ਮੈਨੂੰ ਨਹੀਂ ਪਤਾ ਮੇਰੇ ਕਿਵੇਂ ਲੱਗ ਰਹੀਆਂ ਨੇ, ਮੈਂ ਦੇਖੀ ਨਹੀਂ।
ਮੈਂ ਲਾ ਕੇ ਦੇਖ ਲਾਂ ਜੀ?
ਹਾਂ, ਨਹੀਂ ਲੈ, ਹਾਂ, ਲੈ।
ਲਾਉਣੀ ਨਹੀਂ ਨਹੀਂ, ਰਹਿਣ ਦਿਓ।
ਚੰਗਾ ਰਹਿਣ।
ਕਿੰਨੀਆਂ ਹਲਕੀਆਂ ਜੀਆਂ ਨੇ।
ਦਿਖਾਈ ਤੈਨੂੰ, ਉਹ ਮੇਮ ਹੀ ਬਣ ਗਈ ਤੂੰ ਤਾਂ, ਗੋਰੀ ਮੇਮ। ਬਾਕੀ ਮਿਲਾਂਗੇ ਜੀ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਤੇ ਸਾਡੇ ਮੂਹਰੇ ਕਾਫੀ ਦਰਸ਼ਕ ਆਏ ਹੋਏ ਨੇ ਜਿਹੜੀ ਸਾਡੀ ਇਹ ਸਾਰੀ ਵਾਰਤਾਲਾਪ ਸੁਣ ਰਹੇ ਨੇ ਬਹੁਤ ਹੀ ਧਿਆਨ ਨਾਲ। ਇੱਕ ਦੋ ਨੇ ਤਾਂ ਵਿੱਚ ਸ਼ੁਸ਼ੂ ਵੀ ਕਰਤਾ ਸਾਡੀ ਪੋਡਕਾਸਟ ਚੱਲਦੇ ਚੱਲਦੇ, ਸਾਡੀ ਵਾਰਤਾਲਾਪ ਚੱਲਦੇ ਚੱਲਦੇ। ਮੀਟ ਆਰ ਦਰਸ਼ਕ, ਇਹਨਾਂ ਨੂੰ ਮਿਲੋ।
ਉਧਰ ਤੋਤੇ ਵੀ ਬੈਠੇ ਨੇ ਕਿੰਨੇ ਸਾਰੇ।
ਹੁਣ ਵੀ ਬੈਠੇ ਨੇ?
ਤੋਤੇ ਉੱਡ ਗਏ ਜੀ।
ਹਾਂ, ਉਧਰ ਉਹ
ਪਹਿਲਾਂ ਉਹ ਖਾ ਰਹੇ ਸੀਗੇ।
ਉਰੇ ਬੈਠੇ ਸੀ ਤਾਰ ਆ ਗਿਆ, ਆਹ ਦੇਖੋ ਤੋਤਾ ਆ ਗਿਆ।
ਉਹ ਆ ਗਏ, ਆ ਗਏ, ਆ ਗਏ। ਆਓ।
ਹੁਣ ਘੁੱਗੀ ਬੈਠੀ ਆ ਫਿਲਹਾਲ ਤਾਂ।